Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਜਲਦ ਹੀ ਚੱਲਣਗੀਆਂ ਪਾਣੀ ਵਾਲੀਆਂ ਬੱਸਾਂ, ਸੂਬਾ ਸਰਕਾਰ ਦੀ ਮੀਟਿੰਗ 'ਚ ਮਿਲੀ ਮਨਜ਼ੂਰੀ। ਅੱਜ ਦਿੱਲੀ ਕੂਚ ਨਹੀਂ ਕਰਨਗੇ ਕਿਸਾਨ, ਸ਼ੰਭੂ ਬਾਰਡਰ ਤੋਂ ਕਿਸਾਨਾਂ ਨੇ ਕੀਤੇ ਵੱਡੇ ਐਲਾਨ। ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਹੋਈ ਸ਼ੁਰੂ, ਸੁਖਬੀਰ ਬਾਦਲ ਨੇ ਪਿੰਡ ਬਾਦਲ ਤੋਂ ਭਰੀ ਮੈਂਬਰਸ਼ਿਪ। ਪੰਜਾਬ ਦੇ ਪਿੰਡਾਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਹੁਕਮ ਜਾਰੀ ਕਰਦਿਆਂ ਹਫ਼ਤੇ ਦਾ ਦਿੱਤਾ ਸਮਾਂ। ਸੁਖਬੀਰ ਬਾਦਲ ਨੂੰ ਲੈ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤੇ ਵੱਡੇ ਖੁਲਾਸੇ, ਕਿਹਾ ਸੁਖਬੀਰ ਬਾਦਲ ਆਪ ਹੀ ਮੁੜ ਬਣਨਾ ਚਾਹੁੰਦਾ ਹੈ ਪ੍ਰਧਾਨ। ਸੁਪਰੀਮ ਕੋਰਟ ਦਾ ਕੇਂਦਰ ਸਰਕਾਰ ਨੂੰ ਅਲਟੀਮੇਟਮ, ਰਾਜੋਆਣਾ ਤੇ ਫੈਸਲੇ ਲਈ 18 ਮਾਰਚ ਤੱਕ ਦਾ ਦਿੱਤਾ ਸਮਾਂ। ਪੱਛਮੀ ਗੜਬੜੀ ਕਾਰਨ ਪੰਜਾਬ 'ਚ ਭਾਰੀ ਮੀਂਹ ਦਾ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਮੈਡੀਕਲ ਸਹੂਲਤ ਲੈਣ ਮਗਰੋਂ ਜਗਜੀਤ ਸਿੰਘ ਡੱਲੇਵਾਲ ਦਾ ਪਹਿਲਾ ਬਿਆਨ, ਕਿਹਾ ਤੁਸੀਂ ਸਾਰੇ ਤਕੜੇ ਰਹੋ, ਅਸੀਂ ਮੋਰਚਾ ਜ਼ਰੂਰ ਜਿੱਤਾਂਗੇ। ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਮੁੜ ਤੋਂ ਪਾਣੀ ਵਾਲੀਆਂ ਬੱਸਾਂ ਚਲਾਈਆਂ ਜਾਣਗੀਆਂ। ਪੰਜਾਬ ਸਰਕਾਰ ਦੀ ਮੀਟਿੰਗ ਵਿੱਚ ਇਸ ਨੂੰ ਹਰੀ ਝੰਡੀ ਮਿਲੀ ਹੈ। ਆਮ ਆਦਮੀ ਪਾਰਟੀ ਜਲਦ ਹੀ ਰਣਜੀਤ ਸਾਗਰ ਡੈਮ 'ਚ ਪਾਣੀ ਵਾਲੀ ਬੱਸ ਚਲਾਏਗੀ ਤੇ ਇਸ ਸੰਬੰਧੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਹਾਲ ਹੀ 'ਚ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਇੱਕ ਉੱਚ ਪੱਧਰੀ ਮੀਟਿੰਗ ਹੋਈ ਹੈ, ਜਿਸ 'ਚ ਸੈਰ ਸਪਾਟਾ, ਆਵਾਜਾਈ ਤੇ ਹੋਰ ਵਿਭਾਗਾਂ ਦੇ ਸੀਨੀਅਰ ਅਧਿਕਾਰੀਆਂ ਨੇ ਹਿੱਸਾ ਲਿਆ। ਇਸ ਦੌਰਾਨ ਹੀ ਪਾਣੀ ਵਾਲੀ ਬੱਸ ਚਲਾਉਣ ਦੀ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੈਰ ਸਪਾਟਾ ਵਿਭਾਗ ਨੇ ਪਾਣੀ ਵਾਲੀ ਬੱਸ ਦਾ ਨਿਰੀਖਣ ਕਰਵਾਇਆ ਤੇ ਟਰਾਂਸਪੋਰਟ ਵਿਭਾਗ ਨੇ ਇਸ ਦੀ ਮੁਰੰਮਤ ਦੇ ਬਾਅਦ ਇਸ ਨੂੰ ਚਲਾਉਣ ਦੀ ਇਜਾਜ਼ਤ ਦਿੱਤੀ। ਰਣਜੀਤ ਸਾਗਰ ਡੈਮ 'ਚ ਇਸ ਬੱਸ ਨੂੰ ਚਲਾਉਣ ਤੋਂ ਪਹਿਲਾਂ ਜੰਗਲਾਤ ਵਿਭਾਗ ਦੀ ਵੀ ਰਾਏ ਲਈ ਜਾਵੇਗੀ। ਜ਼ਿਕਰਯੋਗ ਹੈ ਕਿ ਤਤਕਾਲੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ 2015 'ਚ ਬਠਿੰਡਾ 'ਚ ਕੇਂਦਰੀ ਮੰਤਰੀ ਗਡਕਰੀ ਦੀ ਮੌਜੂਦਗੀ 'ਚ ਐਲਾਨ ਕੀਤਾ ਸੀ ਕਿ ਪੰਜਾਬ ਸਰਕਾਰ ਪਾਣੀ ਵਾਲੀ ਬੱਸ ਚਲਾਏਗੀ, ਪਰ ਵਿਰੋਧੀ ਧਿਰ ਨੇ ਇਸ ਐਲਾਨ ਨੂੰ ਮਜ਼ਾਕ ਵਿੱਚ ਲਿਆ ਸੀ। ਪਰ ਹੁਣ ਫਿਰ ਤੋਂ ਆਮ ਆਦਮੀ ਪਾਰਟੀ ਵੱਲੋਂ ਪਾਣੀ ਵਾਲੀਆਂ ਬੱਸਾਂ ਚਲਾਈਆਂ ਜਾਣਗੀਆਂ। ਕਿਸਾਨ ਮਜ਼ਦੂਰ ਮੋਰਚਾ ਨੇ ਮੋਰਚਾ ਵਿਖੇ ਪ੍ਰੈਸ ਕਾਨਫਰੰਸ ਕੀਤੀ। ਮੀਡੀਆ ਅਤੇ ਦੇਸ਼ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਨੇ 26 ਜਨਵਰੀ ਨੂੰ ਦੇਸ਼ ਭਰ 'ਚ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਦੱਸਿਆ ਕਿ 26 ਜਨਵਰੀ ਨੂੰ ਭਾਜਪਾ ਵਿਧਾਇਕਾਂ, ਮੰਤਰੀਆਂ ਦੇ ਘਰਾਂ ਅਤੇ ਭਾਜਪਾ ਦਫ਼ਤਰਾਂ ਅਤੇ ਵੱਡੇ ਕਾਰਪੋਰੇਟਾਂ ਦੇ ਮੋਲਾਂ ਅਤੇ ਸਾਈਲੋ ਅੱਗੇ ਮਾਰਚ ਕਰਕੇ ਟਰੈਕਟਰ ਖੜ੍ਹੇ ਹੋਣਗੇ ਅਤੇ ਦੁਪਹਿਰ 1 ਵਜੇ ਤੱਕ ਖੜ੍ਹੇ ਰਹਿਣਗੇ। ਅਤੇ ਅੱਜ ਦਿੱਲੀ ਵੱਲ ਮਾਰਚ ਕਰਨ ਵਾਲੇ 101 ਕਿਸਾਨਾਂ ਦੇ ਚੌਥੇ ਜਥੇ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ 14 ਫਰਵਰੀ ਨੂੰ ਸੱਦੀ ਗਈ ਮੀਟਿੰਗ ਦੇ ਮੱਦੇਨਜ਼ਰ ਇਹ ਜੱਥਾ 26 ਜਨਵਰੀ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੇ ਮੱਦੇਨਜ਼ਰ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ 14 ਫਰਵਰੀ ਨੂੰ ਚੰਡੀਗੜ੍ਹ ਵਿਖੇ ਹੋਣ ਵਾਲੀ ਮੀਟਿੰਗ ਦਾ ਸਮਾਂ ਅਤੇ ਸਥਾਨ ਬਦਲਿਆ ਜਾਵੇ ਅਤੇ ਸਰਕਾਰ ਜਲਦੀ ਤੋਂ ਜਲਦੀ ਮੀਟਿੰਗ ਬੁਲਾਵੇ ਅਤੇ ਇਹ ਮੀਟਿੰਗ ਦਿੱਲੀ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦੇਸ਼ ਭਰ ਦੇ ਕਿਸਾਨਾਂ ਦੀਆਂ ਮੰਗਾਂ ਹਨ, ਇਸ ਲਈ ਇਸ ਮੀਟਿੰਗ ਨੂੰ ਦਿੱਲੀ ਵਿੱਚ ਕੀਤਾ ਜਾਵੇ ਤਾਂ ਢੁਕਵਾਂ ਹੱਲ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਹੈ। ਇਸ ਦੇ ਲਈ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਮੈਂਬਰਸ਼ਿਪ ਲਈ। ਉਹਨਾਂ ਨੇ ਖੁਦ ਫਾਰਮ ਭਰਿਆ। ਉਹਨਾਂ ਨੇ ਆਪਣੇ ਜੱਦੀ ਪਿੰਡ ਬਾਦਲ ਵਿੱਚ ਮੈਂਬਰਸ਼ਿਪ ਫਾਰਮ ਭਰਿਆ। ਇਹ ਮੁਹਿੰਮ 25 ਫਰਵਰੀ ਤੱਕ ਚੱਲੇਗੀ। ਉੱਥੇ ਹੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਬਾਅਦ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਭਰਤੀ ਮੁਹਿੰਮ ਸ਼ੁਰੂ ਕਰਵਾਈ ਤੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਅਤੇ ਸੁੱਚਾ ਸਿੰਘ ਲੰਗਾਹ ਨੂੰ ਮੈਂਬਰਸ਼ਿਪ ਪਰਚੀਆਂ ਸੌਂਪੀਆਂ। ਸੀਨੀਅਰ ਆਗੂ ਤੇ ਵਰਕਰ ਵੀ ਇਸ ਮੌਕੇ ਅਕਾਲੀ ਦਲ ਦੇ ਮੁੱਖ ਦਫ਼ਤਰ ਵਿੱਚ ਵੱਡੀ ਗਿਣਤੀ 'ਚ ਪਹੁੰਚੇ ਤੇ ਮੈਂਬਰਸ਼ਿਪ ਭਰਤੀ ਪਰਚੀਆਂ ਹਾਸਲ ਕੀਤੀਆਂ। ਸੂਬੇ ਭਰ ਵਿੱਚ ਇਹ ਭਰਤੀ ਮੁਹਿੰਮ ਪਰਚੀਆਂ ਭੇਜੀਆਂ ਜਾ ਰਹੀਆਂ ਹਨ। ਸੂਬੇ ਭਰ ਤੋਂ ਪਾਰਟੀ ਦੀ ਭਰਤੀ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ ਤੇ ਮੋਹਾਲੀ, ਪਟਿਆਲਾ, ਸੰਗਰੂਰ ਅਤੇ ਫਰੀਦਕੋਟ ਤੇ ਹੋਰ ਥਾਵਾਂ ਤੇ ਪਾਰਟੀ ਆਗੂ ਮੈਂਬਰਸ਼ਿਪ ਪਰਚੀਆਂ ਲੈ ਰਹੇ ਹਨ। ਹਜ਼ਾਰਾਂ ਵਰਕਰਾਂ ਨੇ ਪਾਰਟੀ ਦੀ ਮੈਂਬਰਸ਼ਿਪ ਹਾਸਲ ਕਰਨ ਵਾਸਤੇ 10-10 ਰੁਪਏ ਦੀ ਪਰਚੀਆਂ ਕਟਵਾ ਕੇ ਮੈਂਬਰਸ਼ਿਪ ਹਾਸਲ ਕੀਤੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅਚਨਚੇਤ ਰਾਜਪੁਰਾ ਸਬ ਡਿਵੀਜ਼ਨ ਦੇ ਪਿੰਡ ਸਰਾਲਾ ਕਲਾਂ ਅਤੇ ਨਾਲ ਲੱਗਦੇ ਹੋਰਨਾਂ ਪਿੰਡਾਂ ਦਾ ਨਿਰੀਖਣ ਕੀਤਾ ਅਤੇ ਭਾਰੀ ਟ੍ਰੈਫਿਕ ਕਾਰਨ ਟੁੱਟੀਆਂ ਸੜਕਾਂ ਦਾ ਪੈਦਲ ਚੱਲ ਕੇ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ PWD, Punjab ਮੰਡੀ ਬੋਰਡ, ਪੰਚਾਇਤੀ ਰਾਜ ਤੇ BMLA ਦੇ ਅਧਿਕਾਰੀਆਂ ਨੂੰ ਆਪਣੇ ਅਧੀਨ ਪੈਂਦੀਆਂ ਸੜਕਾਂ ਤੇ ਪੁਲਾਂ ਦੀ ਮੁਰੰਮਤ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਕੰਮਲ ਕਰਨ ਦੇ ਹੁਕਮ ਜਾਰੀ ਕੀਤੇ। ਇਸ ਮੌਕੇ ਪਿੰਡ ਸਰਾਲਾ ਕਲਾਂ ਦੇ ਵਸਨੀਕਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਲੋਕਾਂ ਤੱਕ ਪਹੁੰਚ ਬਣਾਉਣ ਲਈ ਚਲਾਏ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਉਹ ਪਿੰਡ ਸਰਾਲ ਕਲਾਂ ਦੇ ਵਸਨੀਕਾਂ ਕੋਲ ਪਹੁੰਚੇ ਹਨ ਅਤੇ ਉਹਨਾਂ ਨੇ ਸਥਾਨਕ ਵਸਨੀਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ ਲਈ ਅਧਿਕਾਰੀਆਂ ਨੂੰ ਮੌਕੇ 'ਤੇ ਹੁਕਮ ਦਿੱਤੇ। ਡਾਕਟਰ ਬਲਬੀਰ ਸਿੰਘ ਨੇ ਪੰਚਾਇਤ ਵਿਭਾਗ ਨੂੰ ਸਰਾਲ ਕਲਾਂ ਦੇ ਟੋਭੇ ਨੂੰ ਡੂੰਘਾ ਕਰਨ, PWD ਨੂੰ ਪਿੰਡ ਸਰਾਲ ਖੁਰਦ ਤੋਂ ਸਰਾਲ ਕਲਾਂ ਨੂੰ ਆਉਂਦੀ ਸੜਕ ਦੀ ਮੁਰੰਮਤ ਅਤੇ ਬਰਮਾਂ ਦੀ ਸਫਾਈ ਹਫ਼ਤੇ ਦੇ ਅੰਦਰ ਅੰਦਰ ਮੁਕੰਮਲ ਕਰਨ ਦੇ ਸਖਤ ਹੁਕਮ ਦਿੰਦਿਆਂ ਅਧਿਕਾਰੀਆਂ ਨੂੰ ਸਰਾਲ ਹੈੱਡ ਦੇ ਪੁਲ ਦੇ ਪਾਸੇ ਤੁਰੰਤ ਮਜ਼ਬੂਤ ਕਰਨ ਦੀ ਹਦਾਇਤ ਕੀਤੀ। ਨਾਭਾ ਵਿਖੇ ਪਹੁੰਚੇ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਨੂੰ ਆੜੇ ਹੱਥੀਂ ਲਿਆ ਹੈ। ਉਹਨਾਂ ਕਿਹਾ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁਕਮ ਸੁਣਾਇਆ ਗਿਆ ਸੀ ਅਤੇ ਅਸਤੀਫੇ ਲੈ ਕੇ ਗੱਲ ਕਹੀ ਗਈ ਸੀ। ਸੁਖਬੀਰ ਬਾਦਲ ਵੱਲੋਂ ਅਕਾਲੀ ਦਲ ਦੀ ਨਵੀਂ ਭਰਤੀ ਜੋ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਵਾਂਗੇ। ਚੰਦੂਮਾਜਰਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਅਕਾਲੀ ਦਲ ਵੱਲੋਂ ਦਰਕਿਨਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਭਰਤੀ ਕਰਾ ਰਿਹਾ ਹੈ। ਚੰਦੂਮਾਜਰਾ ਨੇ ਕਿਹਾ ਕਿ ਅਕਾਲੀ ਦਲ ਆਪਣੀ ਮਰਜ਼ੀ ਕਰ ਰਿਹਾ ਤੇ ਸੁਖਬੀਰ ਬਾਦਲ ਆਪ ਹੀ ਮੁੜ ਪ੍ਰਧਾਨ ਬਣਨਾ ਚਾਹੁੰਦਾ ਹੈ। ਚੰਦੂਮਾਜਰਾ ਨੇ ਕਿਹਾ ਕਿ ਅਕਾਲੀ ਦਲ ਆਪਣੀ ਮਰਜ਼ੀ ਨਾਲ ਭਰਤੀ ਕਰ ਰਿਹਾ ਹੈ। ਸੁਖਬੀਰ ਬਾਦਲ ਦੇ 50 ਲੱਖ ਦੀ ਭਰਤੀ ਮੁਹਿੰਮ ਤੇ ਚੰਦੂਮਾਜਰਾ ਨੇ ਕਿਹਾ ਕਿ ਜੋ ਇਹ 50 ਲੱਖ ਦੀ ਭਰਤੀ ਦੀ ਗੱਲ ਕਰ ਰਹੇ ਹਨ, ਇਹ ਲੋਕਾਂ ਨੂੰ ਹਜ਼ਮ ਨਹੀਂ ਹੋ ਰਹੀ। ਪੰਥ ਮੁਸ਼ਕਿਲਾਂ ਵਿੱਚੋਂ ਲੰਘ ਰਿਹਾ ਹੈ, ਪਰ ਸਾਡੇ ਨੌਜਵਾਨ ਰੁਲ ਰਹੇ ਹਨ। ਉਹਨਾਂ ਕਿਹਾ ਕਿ ਅੱਜ ਲੋੜ ਸੀ ਕਿ ਅੱਜ ਪੰਥ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਚੰਦੂਮਾਜਰਾ ਨੇ ਕਿਹਾ ਕਿ ਸੁਖਬੀਰ ਬਾਦਲ ਦੀ ਵਿਚਾਰਧਾਰਾ ਵੱਖਰੀ ਹੈ ਅਤੇ ਜਥੇਦਾਰਾਂ ਦੇ ਹੁਕਮਾਂ ਨੂੰ ਦਰਕਿਨਾਰ ਕਰਕੇ ਮਨਮਰਜ਼ੀ ਕੀਤੀ ਹੈ, ਜੋ ਕਿ ਨੁਕਸਾਨਦਾਇਕ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਉਹ ਮੌਤ ਦੀ ਸਜ਼ਾ ਪ੍ਰਾਪਤ ਕੈਦੀ ਬਲਵੰਤ ਸਿੰਘ ਰਾਜੋਆਣਾ ਦੀ 18 ਮਾਰਚ ਦੀ ਪਟੀਸ਼ਨ ਤੱਕ ਫੈਸਲਾ ਕਰੇ, ਜਿਸ 'ਚ 1995 'ਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਲਈ ਉਸ ਨੂੰ ਦਿੱਤੀ ਗਈ ਮੌਤ ਦੀ ਸਜ਼ਾ ਨੂੰ ਘਟਾਉਣ ਦੀ ਮੰਗ ਕੀਤੀ ਗਈ ਸੀ। ਕੇਂਦਰ ਵੱਲੋਂ ਰਹਿਮ ਦੀ ਅਪੀਲ 'ਤੇ ਫੈਸਲਾ ਲੈਣ ਲਈ ਹੋਰ ਸਮਾਂ ਮੰਗਣ ਤੋਂ ਬਾਅਦ ਜਸਟਿਸ BR Gavai, Prashant Kumar Mishra ਅਤੇ KV Viswanathan ਦੇ ਬੈਂਚ ਨੇ ਮਾਮਲੇ ਨੂੰ 18 ਮਾਰਚ ਦੀ ਸੁਣਵਾਈ ਲਈ ਮੁਲਤਵੀ ਕਰ ਦਿੱਤਾ ਹੈ। ਬੈਂਚ ਨੇ ਕੇਂਦਰ ਨੂੰ ਆਖਰੀ ਮੌਕਾ ਦਿੱਤਾ ਹੈ ਅਤੇ ਮਾਮਲੇ ਨੂੰ 18 ਮਾਰਚ ਨੂੰ ਸੁਣਵਾਈ ਲਈ ਮੁਲਤਵੀ ਕਰ ਦਿੱਤਾ ਹੈ। ਅਦਾਲਤ ਨੇ ਕਿਹਾ ਕਿ ਉਹ ਕੇਂਦਰ ਨੂੰ ਹੋਰ ਸਮਾਂ ਦੇਵੇਗਾ। ਹਾਲਾਂਕਿ ਅਗਲੀ ਸੁਣਵਾਈ 'ਤੇ ਜੇਕਰ ਸਰਕਾਰ ਨੇ ਕੇਸ ਦਾ ਫੈਸਲਾ ਨਹੀਂ ਕੀਤਾ ਤਾਂ ਅਦਾਲਤ ਮਾਮਲੇ ਦੀ ਸੁਣਵਾਈ ਮੈਰਿਟ ਦੇ ਆਧਾਰ 'ਤੇ ਕਰੇਗੀ। ਬੈਂਚ ਨੇ ਕਿਹਾ ਕਿ ਅਸੀਂ ਤੁਹਾਨੂੰ ਆਖਰੀ ਮੌਕੇ ਵਜੋਂ ਸਮਾਂ ਦੇਵਾਂਗੇ, ਜਾਂ ਤਾਂ ਤੁਸੀਂ ਫੈਸਲਾ ਲਓ ਜਾਂ ਅਸੀਂ ਮੈਰਿਟ ਦੇ ਆਧਾਰ 'ਤੇ ਸੁਣਾਂਗੇ। ਪੂਰੇ ਉੱਤਰੀ ਅਤੇ ਦੱਖਣੀ ਭਾਰਤ 'ਚ ਮੌਸਮ ਕਰਵਟ ਲੈ ਰਿਹਾ ਹੈ। ਕਈ ਥਾਵਾਂ ਉੱਤੇ ਧੁੱਪ ਹੈ, ਕਈ ਥਾਵਾਂ 'ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪੰਜਾਬ, ਦਿੱਲੀ ਸਣੇ ਪਹਾੜੀ ਇਲਾਕਿਆਂ 'ਚ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਬੰਗਾਲ ਦੀ ਖਾੜੀ 'ਚ ਪੱਛਮੀ ਗੜਬੜੀ ਨੇ ਮੌਸਮ ਨੂੰ ਪ੍ਰਭਾਵਿਤ ਕੀਤਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਆਉਣ ਵਾਲੇ 24 ਤੋਂ 48 ਘੰਟਿਆਂ 'ਚ ਨਵੀਂ ਪੱਛਮੀ ਗੜਬੜੀ ਕਾਰਨ ਉੱਤਰੀ ਭਾਰਤ ਦੇ ਕਈ ਇਲਾਕਿਆਂ 'ਚ ਭਾਰੀ ਬਾਰਿਸ਼ ਹੋਵੇਗੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਦਿੱਲੀ 'ਚ ਤਾਪਮਾਨ ਲਗਾਤਾਰ ਵਧ ਰਿਹਾ ਹੈ। ਉੱਤਰੀ ਰਾਜਸਥਾਨ, ਪੰਜਾਬ ਅਤੇ ਪਾਕਿਸਤਾਨ ਦੇ ਸਰਹੱਦੀ ਖੇਤਰਾਂ 'ਚ ਇੱਕ ਤਾਜ਼ਾ ਪੱਛਮੀ ਗੜਬੜੀ ਪੈਦਾ ਹੋ ਰਹੀ ਹੈ। ਇਸ ਕਾਰਨ ਪਹਾੜਾਂ 'ਚ ਭਾਰੀ ਬਰਫ਼ਬਾਰੀ ਅਤੇ ਬਾਰਿਸ਼ ਹੋਵੇਗੀ। ਇਸ ਦੇ ਨਾਲ ਹੀ ਕੱਲ੍ਹ ਅਤੇ 23 ਜਨਵਰੀ ਨੂੰ ਦਿੱਲੀ NCR ਸਮੇਤ ਪੰਜਾਬ, ਹਰਿਆਣਾ, ਚੰਡੀਗੜ੍ਹ, ਉੱਤਰੀ ਰਾਜਸਥਾਨ ਅਤੇ ਪੱਛਮੀ ਉੱਤਰ ਪ੍ਰਦੇਸ਼ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਮੈਡੀਕਲ ਸਹੂਲਤ ਲੈਣ ਮਗਰੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਡੱਲੇਵਾਲ ਨੇ ਕਿਹਾ ਕਿ ਮੈਂ ਹਾਲੇ ਸੰਗਤ ਨੂੰ ਸੰਬੋਧਨ ਕਰਨ ਦੀ ਹਾਲਤ ਵਿੱਚ ਨਹੀਂ ਹਾਂ। ਉਹਨਾਂ ਨੇ ਕਿਹਾ ਹੈ ਕਿ ਸਾਰੀਆਂ ਸੰਗਤਾਂ ਦੇ ਦਬਾਅ ਕਰਕੇ ਮੈਂ ਟਰੀਟਮੈਂਟ ਸ਼ੁਰੂ ਕਰ ਲਿਆ ਹੈ ਤੇ ਤੁਸੀਂ ਵੀ ਸਾਰੇ ਤਕੜੇ ਰਹੋ, ਅਸੀਂ ਮੋਰਚਾ ਜ਼ਰੂਰ ਜਿੱਤਾਂਗੇ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਇੰਜ ਨਾ ਸੋਚਿਓ ਕਿ ਸੱਦਾ ਆ ਗਿਆ ਤੇ ਮਸਲਾ ਹੱਲ ਹੋ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਆਪਣੇ ਹੱਕ ਲਈ ਲੜਦੇ ਰਹਾਂਗੇ। ਉਹਨਾਂ ਕਿਹਾ ਕਿ ਇਹ 111 ਕਿਸਾਨਾਂ ਦੇ ਧਰਨੇ ਉੱਤੇ ਬੈਠਣ ਕਰਕੇ ਹੋਇਆ ਹੈ।
एक डॉक्यूमेंट्री पर भी विवाद छिड़ा, आखिरकार उसको सोशल मीडिया पर डाला गया है। पुलिस ने उसकी
नहीं, मतलब हम अपने बारे में बता नहीं सकते हम कौन है, तो इनके बारे में तो फिल्में आती हैं, ये तो फिल्में बनाते हैं, और जिनको कोई देखता भी नहीं कि नहीं देखनी, ये तो फिल्में बनाए और हमारी डॉक्यूमेंट्री भी ना रिलीज करें। वो बात है, तेरा कुत्ता कुत्ता मेरा कुत्ता टॉमी है, ऐसे तो नहीं चलना चाहिए। पंजाब में हम अपने बजट के मुताबिक मैं कर दूंगा, वो कोई प्रॉब्लम नहीं, लेकिन 15 लाख आ गया आपके खाते में, आपके खाते में भी तो कहा था आ गया। फिर बाद में कहते हैं ये तो जुमला था, ये तो जुमला था। हम जुमले वाले नहीं है, हम कम ने जितनी गारंटियां पंजाब में दी थी उससे ज्यादा ही पूरी कर दी। 16 टोल प्लाजे पंजाब में बंद कर दिए जिसकी हमने गारंटी नहीं दी थी। एक दिन में 62 लाख रुपए जो भी, चाहे वो दिल्ली से भी जाते हैं, बहुत सारे चिंतपूर्णी माता के दर्शन करने जाते हैं, कोई जम्मू कश्मीर जाता है, वैष्णो देवी, उनका भी टोल लगता था। 62 लाख पर डे लोगों का बच रहा है, क्योंकि वो टोल प्लाजे उनका जो था वो क्लॉज वो पूरे नहीं कर रहे थे, हमने बंद कर दी। तो हमने गारंटी नहीं दी, लेकिन 62 लाख रुपये एक दिन का बच रहा है लोगों का। मुझसे पूछने की बजाय अगर आप लोगों से पूछे तो आपको ज्यादा माहौल का पता चल जाएगा। इतनी भारी संख्या में दुकानों से और मकानों से बाहर आना, और ये फूल और ये कोई किराए भाड़े पे लेके लोग नहीं आए, इनकी किसी करेंसी में कोई वैल्यू नहीं है, किसी करेंसी में इसकी कीमत नहीं लगाई जा सकती। तो ये तो मतलब एक ऐसा मैंने 22 में देखा है पंजाब में, मैंने 20 में देखा दिल्ली में, मैंने यही माहौल 15 में भी देखा था, जब मैं मोटरसाइकिल पे भी आता था, जब मैं एमपी था, तब मैं एमपी था संगरूर से। तो ये माहौल तो
प्रवेश साहिब सिंह वर्मा लिख कर दे रहे हैं कि 20,000 वोट से अरविंद केजरीवाल हार रहे हैं।
क्या कहें। हाँ जी,
प्रवेश साहिब सिंह वर्मा लिख कर दे रहे हैं कागज में।
उन पर एफआईआर हो गई है। वो जूते बांट रहे हैं, वो चेनियां बांट रहे हैं, वो 1100 रुपया मतलब दिल्ली के लोगों को बिकाऊ समझते हैं वो। क्या जाओ मेरे घर पे 1100 रुपया ले जाओ, जूते ले जाओ, जैकेट ले जाओ, बिकाऊ समझते हैं दिल्ली के लोगों को। लोकतंत्र को क्या बिकाऊ समझते हैं प्रवेश वर्मा? अरे भाई साहब, ऐसा नहीं होता। जनतंत्र में लोग बड़े हैं। और तीसरी बार, 3 बार पहले एमएलए बना अरविंद केजरीवाल नई दिल्ली विधानसभा से, और चौथी बार भी सरकार भी बनेगी, रिकॉर्ड भी पैदा होगा और 60 से ऊपर सीटें भी आएंगी।
हमें वायलेंस देखने के लिए मिल रहा है, ईंट चली है, आरोप प्रत्यारोप चल रहा है। प्रवेश वर्मा कह रहे हैं कि आम आदमी पार्टी के समर्थकों ने ईंटें चलाई हैं।
हम ईंटों पत्थर वाले लगते हैं आपको? हम तो फूलों वाले हैं यार, हम तो अस्पतालों वाले हैं, हम तो स्कूलों वाले हैं। तो हम कोई ईंट पत्थर वाले लगते हैं आपको? ईंट पत्थर वाले कौन? ये लड़ाई की बात करते हैं, हमेशा लड़ाई की बात करते हैं। हम सिर्फ
जो सरकार की चिट्ठी आई उसमें एक अपील थी, उसको भी एसकेएम नॉन पॉलिटिकल में ध्यान में रखा। और जो अभी डॉक्टर स्वयमान जी बोल रहे हैं, उसको हम ध्यान में रखते हुए केएमएम की ओर से एसकेएम नॉन पॉलिटिकल, बीकेयू सिद्धूपुर और सरदार जगजीत सिंह डल्लेवाल जी को अपील कर रहे हैं कि अब आने वाले समय में आंदोलन को तेज करना पड़ेगा। हमें सरकार को हराने के लिए टेबल पर भी लड़ना पड़ेगा और ग्राउंड पर भी जोर से लड़ना पड़ेगा। इसलिए जब कोई प्रमुख लीडर ताकतवर हो, शरीर से स्वस्थ हो, तभी ये काम बड़ी अच्छा आसानी से हो सकता है। तो हमारी अपील है कि वह खान पान भी लें और जल्दी स्वस्थ हो, इसलिए कि हम टेबल पर भी और ग्राउंड पर भी केंद्र की मोदी सरकार को हराकर अपनी मांगे मनवा सके।
ਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਹਾਂ, ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ, ਤੁਸੀਂ ਐਸਡੀਐਮ ਜੇ ਆਈਐਸ ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੀ ਤਾਂ ਆਉਂਦੇ ਸਾਡੇ ਕੋਲ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਹਾਂ ਹਾਂ ਹਾਂ, ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ। ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ, ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ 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 ਸੁਣੋ, you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ, ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ ਆ। ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ। ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ ਯਾਰ, ਜਾਓ ਜਾਓ। ਹਾਂ, ਜਾਓ ਜਾਓ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ, ਕੋਈ ਗੱਲ ਨਹੀਂ। ਤੁਸੀਂ ਐਸਡੀਐਮ ਸਾਹਿਬ ਇਹਨਾਂ ਦਾ ਕੰਮ ਕਰੋ ਬਸ। ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਦਾ ਕਰੋ ਕਰੋ।
ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ, ਤੁਸੀਂ ਇਹਨਾਂ ਦਾ ਕੰਮ ਕਰੋ। ਗੱਲ ਕੀਤੀ, ਮੈਂ ਤੁਹਾਨੂੰ ਕੀ ਕਹਿ ਰਿਹਾ? ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ। ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਹਾਂ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ ਪਹਿਲਾਂ ਸੁਣੋ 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 ਸੁਣੋ, ਫਿਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ। ਸਾਡੀ ਡਿਊਟੀ ਆ, ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੀ ਕਿਹਾ। ਸੁਣਦੇ ਦੀ ਗੱਲ? ਹਾਂ, ਬਸ ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ। ਮੈਂ ਕਿਹਾ ਜੀ ਮੈਂ ਤੇ ਤੁਹਾਨੂੰ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ 10 ਮਿੰਟ ਇੱਕੋ ਕੇਸ ਤੇ। ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ 10 ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋਲ ਬੰਦੇ ਭੇਜੇ, ਇਹਨਾਂ ਦਾ ਕੰਮ ਕਰੋ। ਤੁਸੀਂ ਕਹਿੰਦੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ। ਮੈਨੂੰ ਕੰਮ ਚਾਹੀਦਾ, ਬਸ ਕੰਮ ਕਰੋ ਬਸ। ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ।